ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਖਬੀਰ ਸਿੰਘ ਬਾਦਲ ਵੱਲੋਂ ਪੰਥ ਅਤੇ ਪੰਜਾਬ ਦੇ ਹਿੱਤ ਨੂੰ ਪਹਿਲ ਦੇਂਦਿਆਂ ਗੱਠਜੋੜ ਸੰਬੰਧੀ ਜੋ ਵਿਚਾਰ ਪ੍ਰਗਟਾਏ ਹਨ ਉਸ ਦਾ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਸਰਹਣਯੋਗ ਦੱਸਿਆ। ਉਹਨਾਂ ਕਿਹਾ ਕਿ ਪ੍ਰਧਾਨ ਸਖਬੀਰ ਸਿੰਘ ਬਾਦਲ ਵੱਲੋਂ ਰਾਜਨੀਤਿਕ ਗੱਠਜੋੜ ਤੋਂ ਪਹਿਲਾਂ ਪੰਥ ਅਤੇ ਪੰਜਾਬ ਦੇ ਹਿੱਤਾਂ ਲਈ ਜੋ ਗੱਲ ਆਖੀ ਹੈ ਉਹ ਇੱਕ ਵਧੀਆ ਉਪਰਾਲਾ ਹੈ। ਉਹਨਾਂ ਕਿਹਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਇੱਕ ਇਤਿਹਾਸਕ ਫੈਸਲਾ ਹੈ। ਅਜੇ ਪੰਥ ਨੂੰ ਅਜੇ ਹੀ ਸ਼ਖਸੀਅਤ ਉਪਰਮਾਨ ਬਖਸ਼ਿਆ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਵੈਲਕਮ ਪੰਜਾਬ ਤੋਂ ਸਕਦੀ ਮਨੁਨਿਸ਼ ਪਾਸੀ ਦੀ ਰਿਪੋਰਟ। ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਦਾ ਇਤਿਹਾਸ ਹੈ ਇਸ ਦੇਸ਼ ਦੇ ਅੰਦਰ। ਅ ਐਸੀ ਪਾਰਟੀ ਜਿਹੜੀ ਕਿ ਸੰਘਰਸ਼ਾਂ ਵਿੱਚੋਂ ਨੰਗਲੀ ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ, ਰੋਲ ਅਦਾ ਕੀਤਾ। ਸਿੱਖ ਪੰਥ ਦੀ ਨੁਮੈਂਦਾ ਜਮਾਤ ਘੱਟ ਗਿਣਤੀਆਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਅਤੇ ਇਸ ਪੰਜਾਬ ਦੇ ਹੱਕਾਂ ਲਈ ਮੋਰਚੇ ਲਾ ਕੇ ਸੰਘਰਸ਼ ਕਰਕੇ ਆਪਣਾ ਜਿਹੜਾ ਇਤਿਹਾਸਕ ਰੋਲ ਦਾ ਕਰਨ ਵਾਲੀ ਪਾਰਟੀ ਨੇ ਕੱਲ ਕੋਰ ਕਮੇਟੀ ਦੀ ਇੱਕ ਮੀਟਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਸਿੱਖ ਪੰਥ ਅਤੇ ਪੰਜਾਬ ਦੇ ਹਿੱਤ ਪਹਿਲਾਂ ਨੇ ਤੇ ਰਾਸ ਹੀ ਗੱਠਜੋੜ ਜਾਂ ਸੀਟਾਂ ਦੀ ਗਿਣਤੀ ਮਿਲਦੀ ਬਾਅਦ ਵਿੱਚ ਆ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਵੱਡਾ ਫੈਸਲਾ ਜਿਹੜੇ ਲੋਕ ਆਕਾਲੀ ਦਲ ਨੂੰ ਭੰਡਦੇ ਸੀ ਕਿ ਇਹ ਗੱਠਜੋੜ ਕਰ ਰਹੇ ਨੇ ਇਹ ਬੇਮਾਨਾ ਘਟਜੋੜ ਕਰ ਰਹੇ ਨੇ ਪੰਥ ਦੀ ਗੱਲ ਨਹੀਂ ਐ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਐ ਘਟਗਿੰਤੀ ਲੋਕਾਂ ਦੀ ਗੱਲ ਨਹੀਂ ਐ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਫੈਸਲਾ ਕੀਤਾ ਗਿਆ ਮੈਂ ਉਸ ਫੈਸਲੇ ਦੀ ਭਰਪੂਰ ਸ਼ਲਾਘਾ ਕਰਦਾ ਤੇ ਮੈਂ ਇਹ ਵੀ ਗੱਲ ਕਹਿਣੀ ਚਾਹਣਾ ਕਿ ਅੱਜ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਧੜੇ ਬੰਦੀਆਂ ਤੋਂ ਉੱਪਰ ਉੱਠ ਕੇ ਇਸ ਫੈਸਲੇ ਦਾ ਸਵਾਗਤ ਕਰਨਾ ਚਾਹੀਦਾ ਇਹਦਾ ਸਾਨੂੰ ਸਮਰਥਨ ਕਰਨਾ ਚਾਹੀਦਾ ਕਿਉਂਕਿ ਅਕਾਲੀ ਦਲ ਨੇ ਇੱਕ ਫੈਸਲਾ ਕਰ ਲਿਆ ਕਿ ਠੀਕ ਐ ਗਠਜੋੜ ਜਿਹੜੇ ਆ ਇਸ ਦੇਸ਼ ਦੇ ਅੰਦਰ ਅੱਜ ਚੱਲ ਰਹੇ ਆ ਤੇ ਗਠਜੋੜਾਂ ਦੀ ਸਰਕਾਰ ਆ ਪਿਛਲੇ ਗਠਜੋੜ ਦੇ ਵਿੱਚ ਅਸੀਂ ਜੋ ਫੈਸਲੇ ਕੀਤੇ ਪੰਜਾਬ ਦੇ ਹਿੱਤ ਚੰਗੇ ਰਹੇ ਦਿੱਲੀ ਦੇ ਕਤਲੇਆਮ ਨੂੰ ਸਜ਼ਾਉਂ ਦਵਾਈਆਂ ਹੋਰ ਧਾਰਮਿਕ ਅਸੀਂ ਜਿਹੜੇ ਆ ਫੈਸਲੇ ਕਰਵਾਉਣ ਵਿੱਚ ਸਫਲ ਰਹੇ ਪਰ ਅੱਜ ਦਾ ਗਠਜੋੜ ਜਿਹੜਾ ਵਾ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਜੋਸ਼ ਜੋ ਸਾਡੀ ਸ਼ਰੋਣੀ ਗੁਰਦੁਆਰਾ ਪੰਦਕ ਕਮੇਟੀ ਨੂੰ ਤੋੜ ਕੇ ਕਮਜ਼ੋਰ ਕਰਨ ਦੀਆਂ ਸੱਸਾਂ ਆ ਦਾ ਇਹ ਜਿਹੜਾ ਏਜੰਡਾ ਚੱਲ ਰਿਹਾ ਤੇ ਉਸ ਤੋਂ ਬਾਅਦ ਕਿਸਾਨੀ ਦਾ ਮੁੱਦਾ ਇਹ ਮੁੱਦੇ ਸਭ ਤੋਂ ਪਹਿਲਾਂ ਰੱਖ ਕੇ ਅੱਗੇ ਰੱਖ ਕੇ ਉਹਨਾਂ ਨੇ ਇਸ ਗੱਲ ਦਾ ਸਪਸ਼ਟ ਕਰ ਦਿੱਤਾ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਮਝੌਤਾ ਵਾ ਉਹ ਸਮਝੌਤਾ ਪੰਥ ਦੇ ਹਿੱਤਾਂ ਲਈ, ਘਟ ਗਣਤੀ ਲਈ ਅਤੇ ਪੰਜਾਬ ਦੇ ਹੱਕਾਂ ਤੋਂ ਬਿਨਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਕੀਤਾ ਜਾਏਗਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਸਾਨੂੰ ਸਾਰੇ ਆਵਾਮ ਨੂੰ ਚਾਹੇ ਕਿਸੇ ਵੀ ਪਾਰਟੀ ਚੱਕ ਹੋਣੀ, ਕਿਸੇ ਵੀ ਧੜੇ ਚ ਕਿਉਂ ਨਹੀਂ ਉਹਨੂੰ ਇਸ ਗੱਲ ਦਾ ਜਿਵੇਂ ਕਰ ਹੁੰਦਿਆ ਹੱਕ ਚ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਤਾਂ ਕਿ ਇਸ ਸੂਬੇ ਦੀ ਮਾਂ ਪਾਰਟੀ ਮੁੱਖ ਪਾਰਟੀ ਇਹ ਜਿਹੜੀ ਪੰਜਾਬ ਦੀ ਅਸਲ ਵਾਰਿਸ ਅਕਾਲੀ ਦਲ ਨੇ ਆਪਣਾ ਰੋਲ ਕਰਤਾ ਹੁਣ ਵੇਖਣਾ ਕਿ ਲੋਕ ਇਸ ਗੱਲ ਦਾ ਹੰਗਾਰਾ ਕਿਸ ਤਰ੍ਹਾਂ ਭਰਦੇ ਨੇ ਮੈਂ ਮੁਰ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਜੋ ਫੈਸਲਾ ਹੋਇਆ ਉਹ ਇਤਿਹਾਸਿਕ ਫੈਸਲਾ ਉਹ ਉਸ ਦਾ ਡਟ ਕੇ ਸਮਰਥਨ ਕਰਦੇ ਆ ਤੇ ਆਸ ਕਰਦੇ ਆ ਕਿ ਇਸ ਫੈਸਲੇ ਤੇ ਪਹਿਰਾ ਦਿੰਦੇ ਆ ਪਾਂਥ ਲਈ ਘਟ ਗਣਤੀਆਂ ਲਈ ਤੇ ਪੰਜਾਬ ਦੇ ਹੱਕਾਂ ਲਈ ਅਸੀਂ ਜਿਹੜੀ ਆ ਲੜਾਈ ਹੋਰ ਮਜ਼ਬੂਤ ਹੋ ਕੇ ਲੜਾਂਗੇ